ਪ੍ਰੀਵਿਊ ਨਿਊਜ਼ ਬੁਲੇਟਿਨ ਪੰਜਾਬ ਵਿੱਚ ਆਪ ਜੀ ਦਾ ਸਵਾਗਤ ਹੈ। ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਦੀਨ ਪਿੰਦੇ ਪਿੰਡ ਕੋਲੋਤਾ ਦਾ 22 ਸਾਲਾ ਨੌਜਵਾਨ ਮਨੋਜ ਕੁਮਾਰ ਪਿਛਲੇ 1.5 ਸਾਲ ਪਹਿਲਾਂ ਮਰਚੰਡ ਨੇਵੀਂ ਪ੍ਰਤੀ ਹੋਣ ਤੋਂ ਬਾਅਦ ਘਰੋਂ ਗਿਆ ਸੀ ਪਰ ਪਿਛਲੇ ਕੁਝ ਦਿਨਾਂ ਤੋਂ ਮਨੋਜ ਦਾ ਕੋਈ ਅਤਾ ਪਤਾ ਨਹੀਂ ਹੈ। ਪਰਿਵਾਰ ਦਾ ਕਹਿਣਾ ਹੈ ਕਿ ਮਨੋਜ ਈਰਾਨ ਦੀ ਜੇਲ੍ਹ ਵਿੱਚ ਹੈ। ਜਾਣਕਾਰੀ ਦਿੰਦੇ ਹਨ ਮਨੋਜ ਕੁਮਾਰ ਦੇ ਪਿਤਾ ਪਵਨ ਕੁਮਾਰ ਮਨਾਤ ਨੇ ਦੱਸਿਆ ਕਿ ਮਨੋਜ 1.5 ਸਾਲ ਪਹਿਲਾਂ ਮਰਚੰਡ ਨੇਵੀਂ ਪ੍ਰਤੀ ਹੋਇਆ ਸੀ। ਅਤੇ ਘਰੋਂ ਕੰਮ ਤੇ ਚਲਾ ਗਿਆ ਸੀ ਮਨੋਜ ਨੇ ਦੱਸਿਆ ਕਿ ਉਹ ਦੁਬਈ 'ਚ ਇੱਕ ਜਹਾਜ਼ 'ਚ ਕੰਮ ਕਰਦਾ ਹੈ ਤੇ ਖੁਸ਼ ਹੈ ਮਨੋਜ ਨੇ ਦੱਸਿਆ ਕਿ ਉਹ ਦੁਬਈ ਤੋਂ ਈਰਾਨ ਜਾ ਰਿਹਾ ਸੀ ਪਰ ਉਸ ਤੋਂ ਬਾਅਦ ਕਈ ਦਿਨਾਂ ਤੱਕ ਮਨੋਜ ਨਾਲ ਸੰਪਰਕ ਨਹੀਂ ਹੋ ਸਕਿਆ ਹੁਣ 5 ਦਿਨ ਪਹਿਲਾਂ ਮਨੋਜ ਦੇ ਨਾਲ ਜਹਾਜ਼ 'ਤੇ ਕੰਮ ਕਰਨ ਵਾਲੇ ਵਿਅਕਤੀ ਨੇ ਦੱਸਿਆ ਕਿ ਸਾਡਾ ਜਹਾਜ਼ ਈਰਾਨ 'ਚ ਫੜਿਆ ਗਿਆ ਤੇ ਚਾਲਕ ਦਲ ਦੇ ਸਾਰੇ ਮੈਂਬਰਾਂ ਨੂੰ ਈਰਾਨ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਪਵਨ ਕੁਮਾਰ ਨੇ ਦੱਸਿਆ ਕਿ ਮਨੋਜ ਮੇਦ ਕੁੱਲ 9 ਭਾਰਤੀਆਂ ਨੂੰ ਈਰਾਨ ਨੇ ਗ੍ਰਿਫਤਾਰ ਕੀਤਾ ਹੈ ਜਿਨ੍ਹਾਂ 'ਚੋਂ 2 ਪੰਜਾਬ ਦੇ ਹਨ ਪਵਨ ਕੁਮਾਰ ਦਾ ਕਹਿਣਾ ਹੈ ਕਿ ਸਾਨੂੰ ਇਹ ਵੀ ਨਹੀਂ ਪਤਾ ਕਿ ਸਾਡੇ ਬੱਚਿਆਂ ਨੂੰ ਈਰਾਨ ਨੇ ਕਿਸ ਅਪਰਾਧ ਲਈ ਕੈਦ ਕੀਤਾ ਹੈ ਪਰਿਵਾਰ ਨੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਸਾਡੇ ਬੱਚਿਆਂ ਨੂੰ ਜਲਦੀ ਤੋਂ ਜਲਦੀ ਭਾਰਤ ਲਿਆਉਣ ਲਈ ਮਦਦ ਕੀਤੀ ਜਾਵੇ ਪਵਨ ਬਨਾਸਾ ਜੀ ਤੌਮਨਾ ਜੀ ਤੁਹਾਡੇ ਬੇਟੇ ਦਾ ਕੀ ਨਾਮ ਹੈ ਮਨੋਰਜ ਕਿੱਥੇ ਗਿਆ ਸੀ ਮਨੋਰਜ ਕਮਾਲ ਜੀ 22 ਸਾਲ ਉਮਰ ਹੈ ਉਹਨਾਂ ਦੀ ਉਹ ਗਏ ਸੀ ਦबई ਤੇ ਵਿੱਚ ਕਲਗੱਤ ਤੋਂ ਕੋਰਸ ਕਰਕੇ ਮਰਦਨਵੀ ਦਾ ਕੋਰਸ ਕਰਕੇ ਉਹ ਕਲਗੱਤ ਤੇ ਹੂੰ ਦबई ਦੀ ਅੰਮ੍ਰਿਤਸਰ 2022 ਦੀ ਫਲੈਟ ਉਹਦੀ ਹੋਈ ਸੀ ਅੰਮ੍ਰਿਤਸਰ ਤੋਂ ਤੌਨਾ ਜਨਮ ਜੀ ਉਹਨਾਂ ਦਾ ਕਿੱਥੇ ਗਿਆ ਉਹ ਮਤਲਬ ਉਹਦੀ ਸ਼ੀਫ ਜਿਹੜੀ ਕਿੱਥੇ ਜਾ ਰਹੀ ਸੀ ਦबई ਨੂੰ ਦबई ਕੰਮ ਕਰਦਾ ਸੀਗਾ ਇਹ ਈਰਾਨ ਦੇ ਵਿੱਚ ਕਿੱਦਾਂ ਫੜੇ ਗਏ ਮਤਲਬ ਕੀ ਉੱਥੇ ਉਹਨਾਂ ਨੇ ਜਿਹੜਾ ਪੁਲਿਸ ਨੇ ਅਰੈਸਟ ਕਰ ਲਿਆ ਉਹਨਾਂ ਨੂੰ ਇਹ ਸਾਨੂੰ ਕੁਝ ਨਹੀਂ ਪਤਾ ਜੀ ਰਾਫ ਆ ਗਿਆ ਕਿਤੇ ਪਤਾ ਨਹੀਂ ਕੀ ਘਟਨਾ ਬੀਤ ਗਈ ਕਿੱਦਾਂ ਉਹਨਾਂ ਦੇ ਏਰੀਏ ਵਿੱਚ ਚੱਲ ਗਏ ਉਹ ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਜੀ ਕਈ ਵਾਰੀ ਰਾਫ ਵੀ ਆ ਜਾਂਦਾ ਸਮੁੰਦਰ ਦੇ ਵਿੱਚ ਤੇ ਬੇਟੇ ਨਾਲ ਲਾਸਟ ਵਾਰੀ ਗੱਲਬਾਤ ਨਹੀਂ ਹੋਈ ਕਿੰਨੇ ਦਿਨ ਹੋਏ ਪੰਜ ਛੇ ਦਿਨ ਹੋ ਗਿਆ ਸਾਡੇ ਨਾਲ ਗੱਲਬਾਤ ਕੋਈ ਨਹੀਂ ਹੁੰਦੀ ਫੋਨ ਉਹਨਾਂ ਨੇ ਖੋਲੇ ਆ ਸੀਡੀਸੀ ਖੋਲੀਆਂ ਜਾਂ ਪਾਸਪੋਰਟ ਖੋਲੇ ਆ ਜੀ ਬਸ ਜਿਹੋਨੇ ਜਦੋਂ ਹੋਰ ਕਿਹੜੇ ਕਿਹੜੇ ਬੱਚੇ ਮਰ ਕਿੰਨੇ ਕ ਹੈਗੇ ਕੁੱਲ ਮਿਲਾ ਕੇ ਜਿਹੜੇ ਆਪਣੇ ਇੰਡੀਆ ਦੇ ਬੱਚੇ ਨੇੋ ਬੱਚੇ ਜੀ ਇੰਡੀਆ ਦੇ ਆ ਦੋ ਪੰਜਾਬ ਦੇ ਆ ਬਾਕੀ ਟੋਟਲ ਸਾਰੀਆਂ ਸਟੇਟਾਂ ਦੇ ਥੋੜ੍ਹ ਥੋੜ੍ਹੇ ਹੈਗੇ ਤੇ ਮਨੂਜ ਦੇ ਨਾਲ ਜਿਹੜਾ ਉਹਦਾ ਦੋਸਤ ਇੱਕ ਹੋਰ ਦੱਸਿਆ ਗਿਆ ਕਿ ਪਠਾਨਕੋਟ ਦਾ ਗੋਲ ਗੋਲ ਪਠਾਨੀਆਂ ਆ ਜੀ ਇੱਕ ਪਠਾਨਕੋਟ ਦੇ ਜਗਿਆਲ ਰਹਿਣ ਜਗਿਆਲ ਦੇ ਰਹਿਣ ਵਾਲਾ ਆ ਤੇ ਇਸ ਵਿਸ਼ੇ ਨੂੰ ਲੈ ਕੇ ਤੁਸੀਂ ਕਿੰਨਾ ਕਿੰਨਾ ਨੂੰ ਮਿਲਿਓ ਅਧਿਕਾਰੀਆਂ ਨੂੰ ਜਾਂ ਮੰਤਰੀਆਂ ਨੂੰ ਕਿਸੇ ਨੂੰ ਮਿਲਿਓ ਹਾਂਜੀ ਜੀ ਸੋਮ ਪ੍ਰਕਾਸ਼ ਤੋਂ ਵੀ ਕੱਲ ਗਏ ਸੀ ਹਾਂਜੀ ਕੀ ਕੀ ਗਿਆ ਉਹਨਾਂ ਨੇ ਉਹਨਾਂ ਨੇ ਕਿਹਾ ਵੀ ਮੇਲ ਕਰ ਦਿਓ ਸਾਨੂੰ ਵਿਦੇਸ਼ ਮੰਤਰੀ ਜੀ ਨੇ ਮੇਲ ਕਰ ਚੁੱਕੇ ਆ ਹਣ ਮੇਲਾਂ ਹੀ ਪਾ ਚੁੱਕੇ ਆ ਸਾਡੀ ਕੋਈ ਵੀ ਕੇਸ ਸਰਕਾਰ ਨੇ ਨਹੀਂ ਗੱਲਬਾਤ ਸੁਣੀ ਤੇ ਨਾ ਹੀ ਕੋਈ ਐਕਸ਼ਨ ਲੈ ਲਿਆ ਸਰ ਕੀ ਮੰਗ ਕਰਦੇ ਹਾਂ ਸਰ ਅਸੀਂ ਇਹੀ ਚਾਹੁੰਦੇ ਆ ਕਿ 8 ਨੂੰ ਮਹੀਨੇ 10 ਮਹੀਨੇ ਜਿੰਨੇ ਕਰ ਵੀ ਹੋ ਗਿਆ ਇੱਕ ਦਾ ਬੱਚਿਆਂ ਦੀ ਕੋਈ ਪੇਮੈਂਟ ਵੀ ਉਹਨਾਂ ਨੇ ਦਿੱਤੀ ਪੇਮੈਂਟ ਵਾਲੇ ਵੀ ਪੂਰੀ ਕਾਰਵਾਈ ਹੋਈ ਜਾਏ ਹਾਂਜੀ ਉਹ ਵੀ ਜ਼ਰੂਰੀ ਚਾਹੀਦੀ ਆ ਮਾਪੇ ਬੱਚੇ ਨੂੰ ਕਮਾਉਣ ਵਾਸਤੇ ਭੇਜਦਾ ਆ ਹਾਂਜੀ ਤੇ ਉਹ ਵੀ ਕੋਈ ਨਹੀਂ ਉਹਦਾ ਪੇਮੈਂਟ ਵੀ ਨਹੀਂ ਮਿਲੀ ਉਹਦੀ ਤੇ ਉਲਟੇ ਜੇਲ੍ਹ ਦੇ ਵਿੱਚ ਠਾਲ ਦਿੱਤਾ ਹੋ ਸਕਦਾ ਹੁੰਦਲ ਦੀ ਚਾਲ ਹੋਵੇ ਜਿਹੜਾ ਕੰਪਨੀ ਦਾ ਮਾਲਕ ਹੈ ਹੋ ਸਕਦਾ ਉਹਦੀ ਚਾਲ ਹੀ ਹੋਵੇ ਤੇ ਇੱਕ ਉਲਟੀ ਜੇਲ੍ਹ ਦੇ ਵਿੱਚ ਮਾਰਦੇ ਘੁਰਦੇ ਆ ਜੇਲ੍ਹ ਉਹਨਾਂ ਦੀ ਬੜੀ ਖਤਰਨਾਕ ਅਸੀਂ ਤਾਂ ਬੱਚੇ ਇੱਕ ਮਾਂ ਬਾਪ ਤੇ ਭੇਜਿਆ ਸਾਡਾ ਬੱਚਾ 22 ਸਾਲ ਦਾ ਕੁਝ ਖਾਂਦਾ ਪੀਂਦਾ ਨਹੀਂ ਕੋਈ ਐਪ ਨਹੀਂ ਵੇਣ ਲਈ ਪ੍ਰੂਜਾ ਦੂਜਾ ਬੇਟਾ ਮੇਰਾ ਛੋਟਾ ਤੇ ਉਹ ਵੱਡਾ ਦੋ ਬਟੇ ਸਾਡੇ ਠੀਕ ਨੇ ਬੇਟੇ ਦਾ ਕੀ ਨਾਮ ਹੈ ਮਨੋਂ ਕੁਮਾਰ ਕਿੰਨੀ ਉਮਰ ਸੀ ਭਾਈ ਸਾਹਿਬ ਕਿੱਥੇ ਹੈ ਇਸ ਵਕਤ ਕੀ ਹੋਇਆ ਜਿਹੜਾ ਉਹ ਈਰਾਨ ਦੀ ਝੇਲ ਵਿੱਚ ਚਾ ਦੱਸਿਆ ਗਿਆ ਉਹ ਈਰਾਨ ਦੀ ਝੇਲ ਵਿੱਚ ਇਸ ਕਰਕੇ ਵੀ ਉੱਥੇ ਨੌਕਰੀ ਕਰਦਾ ਹੀ ਰਵੇ ਵਿੱਚ ਜਾ ਕੇ ਈਰਾਨ ਤੇ ਜੀ ਗਈ ਸ਼ਿਪ ਲੈ ਕੇ ਤੇ ਉੱਥੇ 5-6 ਮਹੀਨੇ ਰਹੇ ਉੱਥੇ ਤੇ ਇਸ ਕਰਕੇ ਵੀ ਉਹਨਾਂ ਕਹਿੰਦੇ ਵੀ ਸਾਣਾ ਵੀ ਛੁੱਟ ਜਾਣਾ ਛੁੱਟ ਜਾਣਾ ਨਹੀਂ ਛੁੱਟੇ ਉਹ ਤੇ ਉਹ ਉੱਥੇ ਕਰਕੇ ਉੱਤਕਾਰ ਜਿਹੜੀ ਭੀਖਾ ਕਰਕੇ ਤੇ ਲੈ ਗਈ ਉਹਨਾਂ ਨੂੰ ਜੇਲ੍ਹ ਚ ਲੈ ਗਈ ਤੁਹਾਡੀ ਤੁਹਾਡੀ ਅਖੀਰਵਰ ਆਪਣੇ ਬੇਟੇ ਨਾਲ ਗੱਲ ਕਰੀ ਸੀ 4-5 ਦਿਨ ਹੋਏ ਐ ਕੀ ਦੱਸਿਆ ਸੀ ਉਹਨੇ ਅੰਨੇ ਹੀ ਦੱਸਿਆ ਕਿ ਸਾਨੂੰ ਰਾਣ ਚ ਲੈ ਚੱਲੇ ਆ ਕੀ ਪਗੜ ਕੇ ਵੀ ਜੇਲ੍ਹ ਚ ਲੈ ਕੇ ਚੱਲੇ ਆ ਸਾਨੂੰ ਹੋਰ ਬੱਚੇ ਵੀ ਨਾਲ ਹੋ ਗਏ ਹਾਂਜੀ ਹੋਰ ਵੀ ਆ ਗਏ ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ ਕੇਂਦਰ ਸਰਕਾਰ ਤੋਂ ਕੇਂਦਰ ਸਰਕਾਰ ਤੋਂ ਵੀ ਇਹ ਮੰਗ ਚਾਹੀਦੀ ਸਾਡੀ ਇਹ ਬੜੀ ਵੀਰ ਕੇ ਸਾਡੇ ਬੱਚੇ ਵੀ ਵਾਪਸ ਇੰਡੀਆ ਨੂੰ ਆਣਕਾਰ ਵਾਪਸ